Welcome ਹੈ ਵੀਰੇ dhillon pigeon club ਦੇ ਵਿੱਚ। ਸੋ ਵੀਰ, ਆਹ ਆਪਾਂ ਦੋ ਸੰਧੂਆਣੇ ਤੋਂ ਪੱਠੇ ਲੈ ਕੇ ਆਂਦੇ ਕੱਲ੍ਹ ਉਡਾਉਣ ਲਈ, ਤੇ ਬਾਈ ਹੁਣੀ ਆਪ ਹੀ ਬਾਜੀ ਛੱਡਦੇ ਆ ਤੇ ਆਪਣਾ ਮੋਹ ਪਿਆਰ ਬਹੁਤ ਆ ਬਾਈ ਹੁਣਾਂ ਨਾਲ, ਤੇ ਉਹਨਾਂ ਨੇ ਆਪ ਆਪਾਂ ਨੂੰ ਦੇ ਦੇ ਉਡਾਉਣ ਲਈ ਬੱਚੇ। ਤੇ ਕਿੱਦਾਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਤੁਹਾਨੂੰ ਪੱਲਿਆਂ ਦੇ ਸ਼ੌਂਕ ਕਰਾਉਂਦੇ ਇਹਨਾਂ ਦੇ। ਇੱਧਰੋਂ ਵੀ ਚੈੱਕ ਕਰ ਲਓ ਪੱਲਾ। ਆਹ ਬੱਚੇ ਦਾ ਪੱਲਾ ਚੈੱਕ ਕਰੋ। ਇਹ ਹਾਈਟ ਲੈਂਥ 'ਚ ਵੀ ਉਹਦੇ ਨਾਲ ਬਹੁਤ ਵੱਡਾ ਵਾ ਬੱਚਾ, ਐਂ ਜਿਵੇਂ ਬਹੁਤ ਵੱਡਾ ਕਬੂਤਰ ਹੁੰਦਾ, ਕੱਚੀ ਪੀਲੀ ਅੱਖ ਦਾ। ਤੇ ਕੱਦ ਕੁੱਦ ਬਹੁਤ ਆ ਬੱਚੇ ਦਾ, ਲੈਂਥ ਵੇਖ ਲਓ ਗਿੱਠ ਤੋਂ ਪਾਰ ਆ। ਤੇ ਕਿੱਦਾਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਕਰ ਲਿਓ ਆਪਣਾ ਸਬਸਕ੍ਰਾਈਬ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ ਜੀ।